ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਅੱਜ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਸੂਈ ਆ ਤੇ ਇੱਕ ਗੱਭਣ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਚਲੋ ਵਧੀਆ ਭਾਜੀ।
ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਹਾਂ, ਮਾਲ ਭਾਜੀ ਵਿਕੀ ਜਾਂਦਾ ਜੇ, ਦੋ ਮਈਆਂ ਸੀ ਤੇ ਮੁੜ ਕੇ ਇੱਥੇ ਲੋਕਲ ਹੀ ਵਿਕੀਆਂ ਲੱਗ ਗਈ।
ਠੀਕ ਆ, ਠੀਕ ਹੈ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦੇ ਇੱਕ ਵਾਰੀ।
ਨਾ ਭਾਜੀ ਡਿਪਟੀ, ਪਿੰਡ ਚੱਕ ਮਿਸ਼ੀਕਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9781984725।
ਠੀਕ ਹੈ। ਤੇ ਅੱਜ ਫਿਰ ਇੱਕ ਸੂਈ ਤੇ ਇੱਕ ਗੱਭਣ ਆ ਨਾ, ਪਹਿਲਾਂ ਗੱਭਣ ਦਿਖਾ ਦਈਏ।
ਹਾਂਜੀ ਭਾਜੀ, ਅੱਜ ਇੱਕ ਗੱਭਣ ਵੱਛੀ ਜੇ, ਗੱਭਣ ਹੀ ਵਿਖਾ ਲਓ।
ਹਾਂ, ਦੇਖ ਸਕਦੇ, ਸੋਹਣੀ ਵੈੜ ਆ ਕਾਫੀ, ਜਰਸੀ ਕ੍ਰੋਸ 'ਚ ਆ ਜਿਹੜੀ।
ਬਹੁਤ ਸੋਹਣੀ ਭਾਜੀ। ਹਾਂਜੀ, ਠੰਡੀ ਤੇਰੀ
ਤੇ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਜੇ, ਗੁਲਾਬੀ ਰੰਗ ਦੇ ਥਣ ਆ, ਚੰਗੇ ਗੈਪ ਤੇ।
ਬਹੁਤ ਠੰਡੀ।
ਸੂਆ ਕਿੰਨਵਾਂ ਵੀਰ ਜੀ ਇਹਦਾ?
ਸੂਆ ਭਾਜੀ ਇਹ ਨਾ ਕੱਚੀ ਗਾਂ ਖੜੀ ਸੀ ਮੇਰੇ ਲਾਗੋਂ ਹੀ, ਤੇ ਮੈਂ ਨਹੀਂ ਪਛਾਣੀ ਉਦੋਂ, ਲਿੱਸੀ ਥੋੜੀ ਜੀ ਕਿ ਵੀਰ ਘਰ ਵਾਲੇ ਨੇ ਸਾਹਮਣੇ ਉੱਥੇ 2 ਮਹੀਨਾ ਪਹਿਲਾਂ ਖੜੀ ਸੀ, ਤੇ ਮੰਨ ਲਓ ਉਹਨਾਂ ਹੀ ਆ ਛੜੀਆਂ ਛੁੜੀਆਂ ਬੱਧੀਆਂ ਜੀ, ਆਪਾਂ ਨਹੀਂ ਬੱਧੀਆਂ।
ਅੱਛਾ, ਠੀਕ ਆ, ਠੀਕ ਆ,
ਉਹ ਮੈਨੂੰ ਆਂਦੇ ਪਹਿਲਣ ਆ।
ਠੀਕ ਆ। ਅੱਛਾ,
ਮੈਂ ਭਾਜੀ ਇੱਥੇ ਲਾਉਣ ਡਿਆ ਗਾਈ ਤੇ ਗਵਾਂਢੀ ਆਪਣੇ ਆਂਦੇ ਇਹ ਤੇ ਗਾਈ ਸਾਡੇ ਕੋਲ ਗਈ ਆ, ਤੇ ਮੈਂ ਕੋਈ ਗੱਲ ਨੀ ਤੁਹਾਡੇ ਗਈ ਤੁਸੀਂ ਲੈ ਜਾਓ।
ਹਾਂਜੀ, ਅੱਛਾ
ਤੇ ਹੁਣ ਭਾਜੀ ਉਹਨਾਂ ਦਿੱਤੀ ਕਿਤੇ ਜਾਇਜ਼, ਹੁਣ ਤੁਹਾਨੂੰ ਪਤਾ ਗਾਈ ਸਾਂਭਦਾ ਮੁੱਲ ਆ।
ਅੱਛਾ,
ਹੁਣ ਭਾਜੀ ਮੰਨ ਲਓ ਮੈਂ ਉਹਨਾਂ ਨੂੰ ਪੁੱਛਿਆ ਮੈਂ ਕਿੰਨਾ ਕੁ ਦੁੱਧ ਕੱਢਦੀ ਰਹੀ, ਆਂਦਾ ਉਹਦਾ ਲਿੱਸੀ ਤੇ 12 ਕਿਲੋ ਦੁੱਧ ਮੰਨ ਲਓ ਕੱਢਦੀ ਰਹੀ ਆ।
ਹਾਂਜੀ ਹਾਂਜੀ। ਅੱਛਾ, ਹੁਣ ਦੂਸਰਾ ਸੂਆ ਤਰ।
ਦੂਸਰਾ ਸੂਆ ਸੂਈ ਜੇ, ਕਹਿਣ ਭਾਵੇਂ ਪਹਿਲੇ ਕਹਿ ਦਈਏ ਆਪਾਂ ਨਹੀਂ ਜੇ ਬੱਧੀਆਂ, ਝੂਠ ਨਹੀਂ ਮਾਰਨਾ, ਉਹਨਾਂ ਹੀ ਬੱਧੀਆਂ ਜੇ, ਉਹ ਵੀ ਘਰ ਵਾਲੇ ਸੀ ਵੀਰ, ਉਹਨਾਂ ਸਾਂਭ ਕੇ ਮੰਨ ਲਓ ਕੋਈ 10-12 ਹਜ਼ਾਰ ਰੁਪਈਆ ਉਹਨਾਂ ਨੂੰ ਬਚ ਗਿਆ।
ਅੱਛਾ, ਠੀਕ ਹੈ। ਅੱਛਾ ਅੱਛਾ, ਚਲੋ ਉਹ ਤੇ ਅਗਲਿਆਂ ਨੇ ਸਾਂਭੀ ਆ, 2-4 ਮਹੀਨੇ ਜੇ ਸਾਂਭੀ ਆ ਤੇ।
ਹਾਂਜੀ ਹਾਂਜੀ ਹਾਂਜੀ। ਇੱਧਰ ਦੇਖੋ ਭਾਜੀ, ਬਾਕੀ ਠੰਡੀ ਬੜੀ ਹੈ, ਥਣ ਵੇਖੋ ਭਾਜੀ।
ਹਾਂਜੀ
ਝੂਠ ਮਾਰਨ ਨੂੰ ਭਾਵੇਂ ਕੋਈ ਵੀਰ ਲੈ ਜੇ ਨਾ, ਤੇ ਭਾਵੇਂ ਲੋਕਲ ਹੀ ਕੋਈ ਕਹਿ ਦੇ ਨਾ ਵੀਰ ਵੀ ਪਹਿਲਾ ਸੂਆ ਤਾਂ ਵੀ ਚੱਲਣ ਡਈ ਤੁਹਾਡੇ ਸਾਹਮਣੇ, ਪਰ ਦੂਜਾ ਸੂਆ ਕਹਿ ਕੇ ਦੇਣੀ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਉਹ ਆਂਦੇ ਉਦੋਂ ਲੱਸੀ ਤੇ 12 ਲੀਟਰ ਦੁੱਧ ਚੋਂਦੇ ਰਹੇ।
ਬਾਕੀ ਚਲੋ ਜਿੰਨੇ ਖੜੀ ਉਹ ਵੀਰ ਨੇ ਵੀ ਚੰਗੀ ਸਾਂਭੀ ਆ, ਅਗਲੇ ਨੇ ਮਿਹਨਤ ਤੇ ਆਪਣੀ ਲੈਣੀ ਆ।
ਹਾਂ, ਚੰਗੀ ਸਾਂਭੀ ਭਾਜੀ ਉਹਨਾਂ।
ਚਲੋ ਹਾਂਜੀ, ਕਿਉਂਕਿ ਰਾਜੀ ਵੀ ਕਿਹੜੀ ਫ੍ਰੀ 'ਚ ਹੀ ਹੋ ਗਈ ਆ, ਖਰਚਾ ਰਾਜੀ ਕਰਨ ਤੇ ਵੀ ਲੱਗਾ ਹੀ ਆ।
ਹਾਂ, ਵੰਡ ਵੁੰਡ ਬੜਾ ਚਾਰਿਆ ਨਾ। ਹਾਂ ਹਾਂ ਹਾਂਜੀ ਹਾਂਜੀ, ਵੇਖ ਲਓ ਫੇਰ।
ਬਾਕੀ ਸੋਹਣੀ ਵੈੜ ਆ, ਸਾਂਭੀ ਸੁੰਭੀ ਚੰਗੀ ਆ ਵੀਰ ਨੇ ਜਿੱਥੋਂ ਵੀ ਕਹੀ ਆ।
ਫੇਰ ਭਾਜੀ ਹਫਤਾ ਲੈ ਜੂਗੀ ਅਜੇ ਬੈੜ, ਹਫਤਾ ਲੈ ਜੂਗੀ, ਚੰਗੀ ਖੁੱਲ ਜਾਂਦੀ ਹੈ।
ਅਜੇ ਹਫਤਾ ਖੜਦੀ ਤੇ ਚੰਗੀ ਤਿਆਰ ਹੋਣੀ ਹੈ।
ਤੇ ਉਦੋਂ ਤੇ ਭਾਜੀ ਮੈਂ ਪਛਾਣੀ ਨਹੀਂ ਹੁਣ, ਲਿੱਸੀ ਜੀ ਸੀ, ਮਤਲਬ ਗਵਾਂਢੋਂ ਚਲ ਗਈ, ਪਤਾ ਨਹੀਂ ਲੱਗਾ ਵੀ ਇਹੋ ਗਾਂ ਆ।
ਠੀਕ ਆ। ਅੱਛਾ,
ਜਦੋਂ ਲਾਉਣ ਦੇਣਾ ਆਂਦੇ ਇਹ ਤੇ ਸਾਡੇ ਵਾਲੀ ਗਾਂ ਆ, ਤੇ ਆਂਦੇ ਬੜੀ ਰਾਜੀ ਹੋ ਗਈ ਆ।
ਠੀਕ ਆ,
ਇੱਥੇ ਬਾਹਰ ਭਾਜੀ ਡੇਰੇ ਤੇ ਖੜੀ ਸੀ ਵੀਰਾਂ ਨੇ।
ਠੀਕ ਆ।
ਹਾਂ, ਪਿੰਡ ਦੇ ਵਿੱਚੋਂ ਡੇਰੇ ਤੇ ਖੜੀ ਸੀ। ਹਾਂਜੀ ਹਾਂਜੀ।
ਤੇ ਕਿੰਨਾ ਰੱਖਣਾ ਇਹਦਾ ਮੁੱਲ ਫਿਰ?
ਮੁੱਲ ਭਾਜੀ ਸਾਡੇ ਕੋਲ ਤਾਂ 70 ਕਰਦੇ, ਤੇ ਮੈਂ ਉਹਨਾਂ ਨੂੰ ਕਿਹਾ ਵੀ 70,000 ਦੀ ਦੱਸੋ ਹੈਗੀ ਆ।
ਅੱਛਾ,
ਆਂਦੇ ਵੀ ਮੰਡੀ ਗਏ ਆ ਉੱਥੇ ਤੇ ਭੈਣ 2-2 ਲੱਖ 2.5-2.5 ਲੱਖ ਦੀ ਵਿਕਣ ਡਈ, ਤੇ ਮੈਂ ਕਿਹਾ ਵੀ ਚਲੋ ਵਿਕਣੀਆਂ, ਮਾਲ ਮੁੱਲ ਹੀ ਵਿਕਣਾ।
ਠੀਕ ਹੈ। ਹਾਂਜੀ ਹਾਂਜੀ।
ਹਾਂਜੀ ਹਾਂਜੀ। ਦੇ ਦਈਏ 50,000 ਦੀ ਵੱਛੀ?
ਨਹੀਂ, 50,000 ਦੀ ਨਾ ਦਈਏ, ਵਿੱਚ ਕੁਛ ਕਰੀਏ ਮਾਨਤਾਨ, ਜਾਇਜ਼ ਹੀ ਕਰੀਏ।
ਕਿੰਨੇ ਦੀ ਦਈਏ ਤੁਸੀਂ ਦੱਸੋ ਅਜੇ? ਪੂਰੇ 40 ਦੀ ਵੱਛੀ ਦੇ ਦਈਏ, 40,000 ਦੀ ਕੋਈ ਗੱਲ ਨਹੀਂ ਕਰ ਦਾਂਗੇ ਭਾਜੀ।
40,000 ਦੀ ਛੋਟ ਛਾਟ ਵਿੱਚੋਂ ਕਰ ਦੋਗੇ?
ਬਾਕੀ ਵੱਛੀ 14 ਕਿਲੋ ਯਾਰ ਕੀ ਦੁੱਧ ਭਰ ਦੂਗੀ।
ਠੀਕ ਹੈ। ਠੀਕ, ਇੱਕ ਵਾਰੀ ਨਾ ਦੁਬਾਰਾ ਤੋਰ ਕੇ ਦਿਖਾ ਦਈਏ, ਥੋੜਾ ਚੰਗੀ ਤਰ੍ਹਾਂ ਹਵਾਨਾ ਹੁਵਾਨਾ ਦਿਖਾ ਦਈਏ।
ਲਓ ਭਾਜੀ। ਹਾਂਜੀ ਹਾਂਜੀ ਭਾਜੀ, ਲਓ ਵਿਖਾਓ ਮਗਰ।
ਲੈ ਜਾ।
ਭਾਈ ਬੜੀ ਭਾਈ।
ਲੈ ਜਾ, ਲੈ ਜਾ।
ਠੰਡੀ ਵੀ ਬੜੀ ਦੇਖੋ।
ਇਸ ਤਰ੍ਹਾਂ ਵੀ ਠੰਡੀ ਧੀਰੀ ਹੈ, ਜੇ ਤਿਆਰ ਹੋਣੀ ਆ। ਅਜੇ ਹਫਤਾ ਇੱਕ ਸੂਣ ਚ ਖੜਦੀ ਆ ਤੇ ਕੰਪੈਕਟ ਜਿਹਾ ਹਵਾਨਾ ਜਿਹੜਾ ਇਹਨੇ ਬਣਾਉਣਾ ਵਾ।
ਦੁੱਧ ਭਾਈ ਵੱਧ ਵੀ ਚਵਾ ਸਕਦੀ ਜੀ।
ਠੀਕ ਆ।
ਪਰ 14 ਲੀਟਰ ਨਾ ਚਵਾਊਗੀ ਦੁੱਧ। ਬਾਕੀ ਭਾਈ ਗੱਭਣ ਡੰਗਰ ਤੁਹਾਨੂੰ ਪਤਾ ਹੀ ਆੜੀਏ ਹੁੰਦਾ।
ਹਾਂਜੀ, ਅੰਦਾਜ਼ਾ ਹੀ ਹੁੰਦਾ। ਬਾਕੀ ਹੈਗੀ ਵੀ
ਇਹ ਭਾਜੀ 5 ਵੀ ਚਵਾ ਸਕਦੀ, 6 ਵੀ ਚਵਾ ਸਕਦੀ ਆ।
ਹੈਗੀ ਜੀ ਵੀ ਜਰਸੀ ਕ੍ਰੋਸ ਹੀ ਆ।
ਹਾਂ, ਜਰਸੀ ਕ੍ਰੋਸ ਆ, ਠੀਕ ਹੈ ਨਾ ਗੱਲ। ਬਾਕੀ ਕੋਈ ਆਪਣੀ ਵੇਖ ਕੇ ਖੜੇ, ਸਾਰੇ ਵੀਰਾਂ ਨੇ ਡੰਗਰ ਰੱਖੇ, ਐਵੇਂ ਕਿਸੇ ਨੂੰ ਸ਼ਦਾਈ ਬਣਾਉਣਾ, ਕਮਲਿਆ ਬਣਾਉਣਾ, 17 ਕਿਲੋ ਦੁੱਧ ਵੀ ਕੋਈ ਫਾਇਦਾ ਥੋੜਾ।
ਤੇ ਹਾਂਜੀ, ਚਲੋ ਉਹ ਤੇ ਸਮਝਣਾ ਆਪਣੀ ਨਾ ਕਿਸੇ ਨੇ ਵੇਖਣਾ।
ਹਾਂਜੀ, ਹਾਂ, ਆਪਣੀ ਸਮਝ ਨਾ ਕੋਈ ਲਵੇ।
ਤੇ ਹੁਣ ਆ ਚੁੰਗੀ ਗਾਂ ਆ ਗਈ ਹੈ।
ਝੋਂਗੀ ਗਾਂ ਆ ਗਈ ਜੇ ਭਾਜੀ, ਵੇਖੋ ਪਿਓਰ ਝੋਂਗੀ।
ਠੀਕ ਹੈ। ਤੇ ਇਹਦੇ ਵੀ ਥਣ ਦੇਖ ਸਕਦੇ ਲਾਗੇ ਤੋਂ। ਤੇ ਆ ਜੇ ਇਹਦਾ ਬੱਚਾ।
ਇਹ ਭਾਜੀ ਬੱਚਾ ਦੇ 20 ਦਿਨਾਂ ਦਾ।
ਠੀਕ ਹੈ।
ਹਾਂਜੀ, ਦੁੱਧ ਭਾਜੀ ਇਹਦੇ ਕੋਲ ਹੈਗਾ ਜੀ 12 ਲੀਟਰ ਭਾਜੀ।
ਕਿੰਨਾ ਜੀ ਦੁੱਧ ਇਹਦੇ ਕੋਲ? ਤਿਆਰ ਬਿਲਕੁਲ?
ਜਿੰਨੇ ਮੰਨ ਲਓ ਮੈਂ 12 ਕਿਹਾ, ਜਿੰਨੇ 10 ਮੰਗਣਾ ਨਾ ਉਹਦੇ ਵਾਸਤੇ 14 ਕਿਲੋ ਜੇ ਫਿਰ।
ਅੱਛਾ ਅੱਛਾ, ਠੀਕ ਹੈ।
ਹਾਂਜੀ, ਤੇ ਜਿੰਨੇ 12 ਹੀ ਮੰਗਣਾ ਉਹ ਮੇਰੇ ਨਾਲ ਸੌਦਾ ਕਰੇ, ਜਿੰਨੇ 10 ਮੰਗਣਾ ਵੀ ਜਿੱਦਣਾ ਨਾ ਉਹ ਨਾ ਮੇਰੇ ਨਾਲ ਸੌਦਾ ਕਰੇ।
ਅੱਛਾ, 12 ਲੀਟਰ ਪੱਕਾ ਹੈਗਾ ਕਿ?
ਪੱਕਾ ਭਾਜੀ ਵੱਧ ਆ ਤੇ 13 ਲੀਟਰ ਇੱਥੇ ਚਵਾ ਦੂੰਗਾ, ਪਰ 12 ਲੀਟਰ ਆਇਆ ਵਧੀਆ ਠੰਡਾ ਕਰਕੇ ਪਾਣੀ ਵਰਗਾ ਜੀ।
ਠੀਕ ਹੈ, ਠੀਕ ਹੈ। ਤੋਰੋ ਹਾਂ ਫਿਰ ਇੱਕ ਵਾਰੀ।
ਇੱਧਰ ਦੇਖੋ, ਠੰਡੀ ਧੀਰੀ ਇਹ ਵੀ ਬੜੀ ਜੀ, ਚਵਾ ਬੜਾ ਸੋਹਣਾ ਲੱਗਾ ਜੀ ਇਹਨੂੰ।
ਠੀਕ ਹੈ। ਅੱਛਾ, ਭਾਵੇਂ ਇਸ ਤਰ੍ਹਾਂ ਹੀ।
ਇਸ ਤਰ੍ਹਾਂ ਹੀ ਭਾਜੀ। ਅਜੇ ਭਾਜੀ ਪਸਮੀ ਨਹੀਂ ਜਗ੍ਹਾ,
ਤੇ ਪਸਮੀ ਨਹੀਂ ਹੈ।
ਬਹੁਤ ਚਵਾ ਭਾਜੀ ਸੋਹਣਾ ਲੱਗਾ ਇਹ ਵੈੜ ਨੂੰ।
ਠੀਕ ਹੈ, ਚਲੋ ਤੋਰ ਦੋ ਹਾਂ ਇੱਕ ਵਾਰੀ ਇਹਨੂੰ।
ਹਾਂਜੀ, ਚੱਲ ਚੱਲ। ਰੰਗ ਬੜਾ ਸੋਹਣਾ, ਬਦਾਮੀ ਜਿਹਾ ਰੰਗ ਅੱਗੇ।
ਬਾਕੀ ਸੂਈ ਸਵਾਈ ਆ, ਦੁੱਧ ਦੀ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ। ਦੁੱਧ 12 ਲੀਟਰ ਹੋਵੇ ਤੇ ਕੋਈ ਵੀਰ ਲੈ ਜੇ, ਨਹੀਂ ਤੇ ਇੱਥੇ ਹੀ ਰਹਿਣ ਦੇ।
ਇੱਥੇ ਰਹਿਣ ਦੇ ਬੱਜੀ ਭਾਜੀ। ਪਤਾ ਗੱਲ ਭਾਜੀ, ਇਹ ਜਿਹੜੀ ਗਾਂ ਖੜੂ ਨਾ ਕੋਈ ਮੇਰਾ ਵੀਰ, ਭਾਵੇਂ ਭਾਜੀ ਅੱਜ ਬਜੇ ਨਾ ਬਜੇ ਕੱਖ, ਇਹ ਮੇਰਾ ਵੀਰ ਗਾਹਕ ਬਣ ਜੂਗਾ ਜਿਹੜਾ ਖੜੂ ਇਹਨੂੰ, ਕਿਉਂਕਿ ਭਾਜੀ ਦੁੱਧ ਬੜਾ ਵੱਛੀ ਦਾ, 14 ਕਿਲੋ ਹੋਵੇ ਪਰ 12 ਕਿਲੋ ਨਾ ਦੇਣ ਡਿਆ।
ਹਾਂਜੀ। ਅੱਛਾ ਅੱਛਾ, ਠੀਕ ਆ। ਅੱਛਾ, ਚਲੋ ਬੰਨੋ ਹਾਂ ਫਿਰ ਇਹਨੂੰ।
ਹਾਂਜੀ ਹਾਂਜੀ, ਦੁੱਧ ਭਾਵੇਂ ਵੱਧ ਹੋਵੇ ਪਰ ਦੇਣੀ 12 ਕਿਲੋ ਆਣਾ।
ਤੇ ਇਹਦਾ ਮੁੱਲ?
ਮੁੱਲ ਭਾਜੀ ਜੇ ਦੇ ਨਾ ਸਿੰਗ ਨਾ ਫਿਰ ਤੇ ਆਪਾਂ 40,000 ਦੀ ਵੈੜ ਵੇਚ ਦੇਣੀ।
ਹਾਂਜੀ। ਅੱਛਾ,
ਹਾਂਜੀ, ਹੁਣ ਭਾਜੀ ਆਪਾਂ ਮੁੱਲ ਕਰ ਦੇਣਾ 32,000, ਪੂਰੇ 30 ਦੀ ਦੇ ਦਈਏ।
32,000, 30,000 ਦੀ ਦੇ ਦੋਗੇ?
ਹਾਂਜੀ, ਹੋਰ ਦੋ ਛੱਡ ਦਈਏ, 28 ਦੀ ਦੇ ਦਈਏ।
ਵਿੱਚ ਮੌਕੇ ਤੇ ਹੋਰ ਛੋਟ ਕਰ ਦੋਗੇ? 28,000 ਦੀ ਦੇ ਦੋਗੇ?
27.5 ਦੀ ਭਾਜੀ ਹਾਂ ਨਾ ਹੀ ਹੋ ਜੂਗੀ ਵੈੜ ਪੱਕਾ ਪੱਕਾ ਭਾਜੀ।
ਤੇ ਦੁੱਧ 12 ਲੀਟਰ ਬਿਲਕੁਲ ਚਵਾ ਦੋਗੇ?
ਵੇਖੋ ਥਣ ਕੱਢਿਆ ਵਛੀ ਪਸਮ ਕੇ। ਇੱਧਰ ਲਿਆਓ ਮੜਾ ਕੈਮਰਾ, ਇੱਧਰ ਦੇਖੋ ਚਾਰੇ ਥਣ ਭਾਜੀ ਇੱਕੋ ਜੀ।
ਠੀਕ ਹੈ। ਪਸਮ ਗਈ ਆ ਜਿਹੜੀ ਹੁਣ।
ਪਸਮਾਈ ਭਾਜੀ। ਹਾਂ ਹਾਂ, ਇੱਧਰ ਦੇਖੋ ਥੱਲੇ ਰੋਡ ਨੂੰ ਭਾਜੀ ਦੀ ਨਹੀਂ ਕਰਦਾ ਦੁੱਧ, ਚੋਣ ਬੜੀ ਜੀ।
ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂ ਬਸ ਭਾਜੀ, ਜਿਹਨੇ ਡੰਗਰ ਲੈਣਾ ਤਸੱਲੀ ਕਰਕੇ ਖੜੇ।
ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਖੜੇ ਹਨਾ।
ਹਾਂਜੀ, ਭਾਵੇਂ ਗੱਭਣ ਹੈ ਭਾਵੇਂ ਸੂਈ ਭਾਜੀ, ਪਾਸ ਕਰਕੇ ਖੜੋ।
ਕੋਈ ਵੀਰ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਕੇ ਖੜੇ, ਪਸੰਦ ਹੋਵੇ ਤੇ ਲੈ ਜੇ, ਨਹੀਂ ਤੇ ਇੱਥੇ ਹੀ ਰਹਿਣ ਦੇ।
ਜੋੜੇ 'ਚ ਭਾਜੀ ਕਰ ਦਾਂਗੇ ਥੋੜਾ ਬਹੁਤਾ ਹੋਰ ਲੈ।
ਅੱਛਾ, ਜੋੜੇ 'ਚ ਮਾਨ ਕਰ ਦੋਗੇ?
ਹਾਂਜੀ ਹਾਂਜੀ, ਕਰ ਦਾਂਗੇ।
ਠੀਕ ਹੈ ਜੀ।